ਸਤਿਕਾਰਯੋਗ ਅਧਿਆਪਕ ਸਾਥੀ ਤੇ ਵਿਦਿਆਰਥੀ ਦੋਸਤੋ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਡੇ ਪਹੁੰਚਣ ਦਾ ਸ਼ੁਕਰੀਆ ਅਦਾ ਕਰਦੇ ਹਾਂ। ਅੱਜ ਆਪਾਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਸੈਮੀਨਾਰ ਕਰਵਾ ਰਹੇ ਹਾਂ, ਤੇ ਆਪਾਂ ਨੇ ਇੱਕ ਚੀਜ਼ ਇਹ ਆ ਵੀ ਭਗਤ ਸਿੰਘ ਕਹਿੰਦਾ ਪੜ੍ਹਨਾ ਜ਼ਰੂਰੀ ਆ ਤੇ ਵਿਦਿਆਰਥੀਆਂ ਦਾ ਮੁੱਖ ਕੰਮ ਪੜ੍ਹਨਾ ਹੈ, ਤੇ ਪਰ ਵਿਦਿਆਰਥੀਆਂ ਦੇ ਜਿਹੜੇ ਹੋਰ ਬਥੇਰੇ ਜਿਹੜੇ ਉਹ ਕੰਮ ਹੈ ਜੋ ਵਿਦਿਆਰਥੀਆਂ ਨੇ ਕਰਨੇ ਚਾਹੀਦੇ ਆ। ਵਿਦਿਆਰਥੀਆਂ ਨੂੰ ਵਿਦਿਆਰਥੀਆਂ ਦੀ ਰਾਜਨੀਤੀ ਵਿੱਚ ਕੀ ਭੂਮਿਕਾ ਹੋਣੀ ਚਾਹੀਦੀ ਆ ਤੇ ਵਿਦਿਆਰਥੀ ਰਾਜਨੀਤੀ ਤੋਂ ਪਾਸਾ ਕਿਉਂ ਵੱਟ ਰਹੇ ਆ, ਰਾਜਨੀਤੀ ਸਮਝ ਆਪਾਂ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ, ਤੇ ਭਗਤ ਸਿੰਘ ਵਰਗੇ ਜਿਹੜੇ ਸ਼ਹੀਦ ਹੋਏ ਆ ਸਾਡੇ ਦੇਸ਼ 'ਚ, ਉਹਨਾਂ ਦੇ ਜਿਹੜੇ ਪਾਠ ਆ ਉਹ ਕਿਤਾਬਾਂ 'ਚੋਂ ਕਿਉਂ ਕੱਢੇ ਜਾ ਰਹੇ ਆ? ਜਦੋਂ ਕੋਈ ਵੀ ਲਹਿਰ ਉੱਠੀ, ਕੋਈ ਵੀ ਕ੍ਰਾਂਤੀ ਹੋਈ, ਤਾਂ ਉਸ ਤੇ ਨੌਜਵਾਨਾਂ ਤੇ ਵਿਦਿਆਰਥੀਆਂ ਦਾ ਜਿਹੜਾ ਮੁੱਖ ਹਿੱਸਾ ਰਿਹਾ ਤੇ ਆਗੂ ਹੋ ਕੇ ਉਹਨਾਂ ਨੇ ਜਿਹੜਾ ਉਹ ਹਿੱਸਾ ਪਾਇਆ ਤੇ ਯੋਗਦਾਨ ਪਾਇਆ। ਜਿਵੇਂ ਸ਼ਹੀਦ ਭਗਤ ਸਿੰਘ ਹੋਰਾਂ ਨੇ ਆਪਣਾ ਜਦੋਂ ਆਜ਼ਾਦੀ ਦੀ ਲੜਾਈ ਲੜੀ ਤਾਂ ਉਦੋਂ ਭਗਤ ਸਿੰਘ ਹੋਰ ਵੀ ਸਭ ਤੋਂ ਅੱਗੇ ਸੀ। ਉਹਨਾਂ ਨੇ ਇੱਕ ਲੇਖ ਵੀ ਲਿਖਿਆ, ਵਿਦਿਆਰਥੀ ਪੋਲਿਟਿਕਸ। ਪਰ ਅੱਜ ਦਾ ਸਮਾਂ ਜਿਹੜਾ ਹੈ, ਸਾਨੂੰ ਕਹਿ ਦਿੱਤਾ ਜਾਂਦਾ ਵੀ ਇਹ ਧਰਨੇ, ਇਹ ਰੈਲੀਆਂ, ਇਹਨਾਂ 'ਚ ਨਹੀਂ ਜਾਣਾ ਚਾਹੀਦਾ। ਸਾਨੂੰ ਰਾਜਨੀਤਿਕ ਸਮਝ ਉਹ ਰੱਖਣੀ ਚਾਹੀਦੀ ਆ, ਪਰ ਉਹ 'ਚ ਜਾਣਾ ਨਹੀਂ ਚਾਹੀਦਾ। ਅਸੀਂ ਹਰੇਕ ਨੂੰ ਐਮਐਲਏ, ਸਰਪੰਚ ਜਾਂ ਮੁੱਖ ਮੰਤਰੀ ਬਣਨ ਲਈ ਨਹੀਂ ਕਹਿ ਰਹੇ, ਪਰ ਆਪਾਂ ਨੂੰ ਕਹਿ ਦਿੱਤਾ ਜਾਂਦਾ ਵੀ ਅਸੀਂ ਰਾਜਨੀਤੀ ਤੋਂ ਜਿਹੜਾ ਦੂਰ ਆ, ਬਹੁਤ ਜ਼ਿਆਦਾ ਦੂਰ ਆ ਰਾਜਨੀਤੀ ਤੋਂ, ਤੇ ਅਸੀਂ ਅਰਾਜਨੀਤਿਕ ਆ। ਇੱਥੇ ਕੋਈ ਵੀ ਅਰਾਜਨੀਤਿਕ ਨਹੀਂ ਹੈ। ਜਿਹੜਾ ਸਾਡਾ ਢਾਂਚਾ, ਜਿਹੜਾ ਸਿਸਟਮ ਹੈ, ਤਾਂ ਇਹ ਸਾਨੂੰ ਚਲਾ ਰਹੇ ਆ, ਇਹ ਰਾਜਨੀਤਿਕ ਬੰਦੇ ਚਲਾ ਰਹੇ ਆ। ਤੁਸੀਂ ਇਹ ਕਾਲਜ ਨੂੰ ਰਾਜਨੀਤਿਕ ਬੰਦੇ ਚਲਾ ਰਹੇ, ਦੇਸ਼ ਨੂੰ ਰਾਜਨੀਤਿਕ ਬੰਦੇ ਚਲਾ ਰਹੇ ਆ, ਤੇ ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਰਾਜਨੀਤਿਕ ਅਤੇ ਰਾਜਨੀਤੀ ਤੋਂ ਅਸੀਂ ਦੂਰ ਰਹਿਣਾ, ਤਾਂ ਤੁਸੀਂ ਗਲਤ ਹੋ। ਇੱਥੇ ਹੋ ਕੀ ਰਿਹਾ? ਇੱਥੇ ਇਹ ਹੋ ਰਿਹਾ ਵੀ ਜਦੋਂ ਸਾਡੇ ਚੰਗੇ ਲੀਡਰ, ਚੰਗੇ ਵਿਦਿਆਰਥੀ ਇਸ ਚੀਜ਼ ਤੋਂ ਪਾਸਾ ਵੱਟਦੇ ਆ ਰਾਜਨੀਤੀ ਤੋਂ, ਤਾਂ ਜਦੋਂ ਆਪਾਂ ਕਹਿੰਦੇ ਹਾਂ ਵੀ ਇਹ ਭ੍ਰਿਸ਼ਟਾਚਾਰੀ ਨੇ, ਇਹ ਕੰਮ ਚੋਰ ਨੇ, ਇਹ ਦੇਸ਼ ਦੇ ਨਿਕੰਮੇ ਲੀਡਰ ਨੇ, ਅਨਪੜ੍ਹ ਨੇ, ਤਾਂ ਫਿਰ ਬਈ ਚੁਣੇ ਤਾਂ ਉਹੀ ਜਾਣਗੇ ਜਿਹੜੇ ਰਾਜਨੀਤੀ 'ਚ ਹਿੱਸਾ ਲੈਣਗੇ, ਕਿਉਂਕਿ ਸਾਡੇ ਨੌਜਵਾਨ ਤਾਂ ਵਿਦਿਆਰਥੀ ਦਾ ਹਿੱਸਾ ਨਹੀਂ ਲੈ ਰਹੇ।
ਤੇ ਆਪਾਂ ਨੂੰ ਇਹ ਚੀਜ਼ਾਂ ਸਮਝਾਈਆਂ ਵੀ ਨਹੀਂ ਜਾ ਰਹੀਆਂ। ਸਾਡਾ ਸਿਲੇਬਸ ਇਹੋ ਜਿਹਾ ਕਰ ਦਿੱਤਾ ਕਿ ਵਿਦਿਆਰਥੀਆਂ ਦੀ ਸੋਚ ਜਿਹੜੀ ਉਹ ਬਿਲਕੁਲ ਵੀ ਇਹ ਜਿਹੇ ਜਿਹੜੇ ਆਪਾਂ ਸੈਮੀਨਾਰ ਕਰਵਾ ਰਹੇ ਹਾਂ ਵੀ ਇਹ ਅਟੈਂਡ ਕਰਨੇ ਕਿਉਂ ਜ਼ਰੂਰੀ ਆ। ਇਹ ਰਾਜਨੀਤੀ ਹੁੰਦੀ ਕੀ ਸ਼ੈ ਆ, ਅੱਧਿਆਂ ਨੂੰ ਤਾਂ ਇਹ ਵੀ ਨਹੀਂ ਪਤਾ, ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਇਹ ਸਿਸਟਮ ਚੱਲਦਾ ਕਿਵੇਂ ਆ। ਤੇ ਅਸੀਂ ਬਾਰ-ਬਾਰ ਕਹਿੰਦੇ ਹਾਂ ਵੀ ਅਸੀਂ ਉਹ ਗਰੁੱਪਬਾਜ਼ੀ ਵਾਲੇ ਨਹੀਂ ਹੈ, ਅਸੀਂ ਭਗਤ ਸਿੰਘ ਦੀ ਸੋਚ ਤੇ ਚੱਲਦੇ ਹਾਂ। ਭਗਤ ਸਿੰਘ ਨੇ ਦੋ ਜਥੇਬੰਦੀਆਂ ਬਣਾਈਆਂ ਸੀ, ਪੰਜਾਬ ਸਟੂਡੈਂਟ ਯੂਨੀਅਨ ਤੇ ਨੌਜਵਾਨ ਭਾਰਤ ਸਭਾ। ਤੇ ਉਹਨਾਂ ਦੇ ਕੰਮ ਕੰਮ ਦੱਸੇ ਆ ਭਗਤ ਸਿੰਘ ਨੇ। ਉਹਨਾਂ ਨੇ ਕਿਹਾ ਕਿ ਵੀ ਵਿਦਿਆਰਥੀਆਂ ਦਾ ਕੰਮ ਪੜ੍ਹਨਾ ਹੈ ਤੇ ਉਹਨਾਂ ਦਾ ਕੰਮ ਪੜ੍ਹ ਕੇ, ਸਿੱਖ ਕੇ, ਵਿਗਿਆਨਿਕ ਸਿੱਖਿਆ ਲੈ ਕੇ ਅੱਗੇ ਜਾ ਕੇ ਪਿੰਡਾਂ 'ਚ ਸਾਰਿਆਂ ਨੂੰ ਜਾਗਰੂਕ ਕਰਨਾ, ਜਿੱਥੇ ਜਿਹੜੇ ਲੋਕ ਇਸ ਇਹ ਜਿਹੇ ਕਾਲਜਾਂ ਤੋਂ ਦੂਰ ਆ, ਜਿੱਥੇ ਸਿੱਖਿਆ ਨਹੀਂ ਪਹੁੰਚਦੀ, ਉਹਨਾਂ ਤੱਕ ਆਪਾਂ ਪਹੁੰਚਣਾ, ਉਹਨਾਂ ਨੂੰ ਸਮਝਾਉਣਾ ਇਹ ਸਾਡਾ ਸਿਸਟਮ ਕਿਵੇਂ ਫੇਲ ਹੈ। ਕਿਉਂ? ਕਿਉਂਕਿ ਜਦੋਂ ਵੀ ਅਸੀਂ ਸਭ ਤੋਂ ਪਹਿਲਾਂ ਅਪਡੇਟ ਅਸੀਂ ਹੁੰਨੇ ਆ, ਆਪਾਂ ਪੜ੍ਹਦੇ ਆ, ਆਪਣੇ ਕੋਲ ਹਰੇਕ ਚੀਜ਼ ਸਭ ਤੋਂ ਪਹਿਲਾਂ ਪਹੁੰਚਦੀ ਆ, ਦੇਸ਼ ਦੀ ਕੋਈ ਗੱਲ ਹੋਵੇ, ਅੰਤਰਰਾਸ਼ਟਰੀ ਕੋਈ ਗੱਲ ਹੋਵੇ, ਤਾਂ ਆਪਣਾ ਫਰਜ਼ ਹੁੰਦਾ ਆਪਣੇ ਮਾਂ ਪਿਓ ਤੱਕ ਪਹੁੰਚਾਉਣਾ। ਆਪਾਂ ਅੱਜ ਫੋਨ ਤੇ ਜਿਹੜੇ WhatsApp group ਹੈ, WhatsApp university ਵੀ ਜਿਹਨੂੰ ਕਿਹਾ ਜਾਂਦਾ, ਉਸ ਤੇ ਜੋ ਆਉਂਦਾ ਉਹਨੂੰ ਸੱਚ ਮੰਨ ਲੈਂਦੇ ਆ। ਤੇ ਜਦੋਂ ਇਹ ਜਿਹੇ ਸੈਮੀਨਾਰ ਕਰਵਾਏ ਜਾਂਦੇ ਨੇ ਤੇ ਉਦੋਂ ਆਪਾਂ ਪਾਸਾ ਵੱਟ ਲੈਂਦੇ ਆ। ਇਹ ਬਹੁਤ ਜ਼ਿਆਦਾ ਜਿਹੜਾ ਆਪਣੇ ਲਈ ਹਾਨੀਕਾਰਕ ਆ ਆਉਣ ਵਾਲੇ ਸਮੇਂ 'ਚ। ਇਹ ਪ੍ਰਾਈਵੇਟੇਸ਼ਨ ਕਿਉਂ ਹੋ ਰਹੀ ਆ? ਅਨਪੜ੍ਹ ਲੀਡਰ ਹੀ ਕਿਉਂ ਪ੍ਰਧਾਨ ਮੰਤਰੀ ਬਣੀ ਜਾਂਦੇ ਆ, ਕਿਉਂ ਮੁੱਖ ਮੰਤਰੀ ਬਣੀ ਜਾਂਦੇ, ਕਿਉਂ ਐਮਐਲਏ ਬਣੀ ਜਾਂਦੇ ਆ? ਕਿਉਂਕਿ ਜਿਹੜੇ ਚੰਗੇ ਤੇ ਸੂਝਵਾਨ ਹੈ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਵੀ ਇਹ ਬੋਲਦਾ ਜ਼ਿਆਦੇ ਆ, ਇਹ ਕੁਐਸਚਨ ਜ਼ਿਆਦੇ ਕਰਦਾ, ਉਹਨੂੰ ਦਬਾ ਲਿਆ ਜਾਂਦਾ ਪਹਿਲੀ। ਉਹਨੂੰ ਕਹਿ ਦਿੱਤਾ ਜਾਂਦਾ ਵੀ ਤੂੰ ਨਾ ਜਾਈਂ, ਉਹਨੂੰ ਕਹਿ ਦਿੱਤਾ ਜਾਂਦਾ ਵੀ ਤੇਰੇ ਡਾਂਗਾਂ ਪੈਣੀਆਂ, ਤੇਰੇ ਫਲਾਣਾ ਹੋਊਗਾ, ਤੇਰੇ ਤੇ ਕੇਸ ਹੋ ਜਾਊਗਾ, ਤੇਰੇ ਤੇ ਇਹ ਹੋਊਗਾ। ਸਾਨੂੰ ਡਰਾ ਦਿੱਤਾ ਜਾਂਦਾ ਪਹਿਲੀ। ਸਾਡੇ ਸਿਲੇਬਸ 'ਚ ਉਹ ਸਮਝ ਉਹ ਸਾਨੂੰ ਦਿੱਤੀ ਹੀ ਨਹੀਂ ਗਈ ਜਿਹੜੀ ਰਾਜਨੀਤੀ ਜਿਹੜੀ ਸਾਨੂੰ ਸੋਚ ਵੱਲ, ਆਜ਼ਾਦ ਸੋਚ ਵੱਲ ਲੈ ਕੇ ਜਾਵੇ। ਸਾਨੂੰ ਸਿਲੇਬਸਾਂ 'ਚ ਫਸਾ ਕੇ ਰੱਖਤਾ। ਤੁਹਾਡੀ ਸੋਚਣ ਸ਼ਕਤੀ, ਆਪਣੀ ਸੋਚਣ ਸ਼ਕਤੀ ਜਿਹੜੀ ਉਹ ਖਤਮ ਕਰਤੀ। ਇੱਕ ਕਿਤਾਬ ਦੇ ਕੀੜਾ ਤੇ ਇੱਕ ਰੱਟੇ ਮਾਰਨ ਜੋਗਾ ਆਪਾਂ ਨੂੰ ਰੱਖਤਾ ਉਹਨਾਂ ਨੇ। ਤੇ ਆਪਾਂ ਕਿਤਾਬ ਤੋਂ ਬਾਹਰ ਹੋ ਕੇ ਸੋਚ ਨਹੀਂ ਸਕਦੇ। ਤੇ ਭਗਤ ਸਿੰਘ ਨੇ ਕਿਹਾ, ਕਹਿੰਦਾ ਵੀ ਪੜ੍ਹੋ ਤੇ ਆਪਦੇ ਨਵੇਂ ਵਿਚਾਰ ਬਣਾਓ। ਪਰ ਇੱਥੇ ਤੁਸੀਂ ਦੇਖਿਓ ਕੱਲ੍ਹ ਅਠਾਈ ਅਠਾਈ ਤਰੀਕ ਆਣੀ ਆ, ਜਨਮ ਦਿਹਾੜਾ ਭਗਤ ਸਿੰਘ ਦਾ, ਆਹ ਸਰਕਾਰੀ ਤੌਰ ਤੇ ਜਿਹੜਾ ਇਹ ਮਨਾਇਆ ਜਾਣਾ, ਪਰ ਇਸ 'ਚ ਹੋਣਾ ਕੀ ਆ, ਉਹ ਆਣਗੇ ਪਰ ਤੁਹਾਨੂੰ ਸਾਡੇ ਵਰਗੇ ਨੂੰ ਉਸੇ ਬੋਲਣ ਦੀ ਜਿਹੜੀ ਨਹੀਂ ਆਜ਼ਾਦੀ ਹੋਣੀ। ਪਰ ਭਗਤ ਸਿੰਘ ਕਹਿੰਦਾ ਵੀ ਸਾਨੂੰ ਆਜ਼ਾਦੀ ਆ ਬੋਲਣ ਦੀ, ਸਾਡੇ ਵਿਚਾਰਾਂ ਦੀ ਸਾਨੂੰ ਆਜ਼ਾਦੀ ਆ, ਤੇ ਸਾਡਾ ਕੰਮ ਇੱਥੋਂ ਸਿੱਖ ਕੇ ਪਿੰਡਾਂ ਤੱਕ ਗੱਲਾਂ ਲੈ ਕੇ ਜਾਣਾ। ਦੋਸਤੋ, ਲੜਨਾ ਹੱਕਾਂ ਲਈ ਲੜਨਾ। ਇਹ ਕਾਲਜ ਪ੍ਰਾਈਵੇਟ ਹੋਣ ਲੱਗੇ ਜੀ, ਉਹ ਆਪਾਂ ਨੇ ਬਚਾਇਆ। ਵਿਦਿਆਰਥੀਆਂ ਦਾ ਮੁੱਖ ਕੰਮ ਰਾਜਨੀਤਿਕ ਸੂਝ-ਬੂਝ ਰੱਖਣਾ। ਜਦੋਂ ਵੀ ਲੋੜ ਪਏ ਅਸੀਂ ਅਸੀਂ ਉਸ ਰਾਜਨੀਤਿਕ ਸਮਝ ਰੱਖ ਕੇ ਅਸੀਂ ਉਸ ਜੰਗ 'ਚ ਕੁੱਦ ਪਈਏ। ਧੰਨਵਾਦ ਦੋਸਤੋ, ਸ਼ੁਕਰੀਆ।